ਪਰ ਜਿਹੜੀ ਹੁੱਲੜਬਾਜ਼ੀ ਵਿਗੜੇ ਘਰਾਂ ਦੇ ਕਾਕੇ ਵਿਗੜੀਆਂ ਔਲਾਦਾਂ ਕਰਦੀਆਂ ਨੇ, ਉਹਨਾਂ ਪਰਿਵਾਰਾਂ ਨੂੰ ਬੇਨਤੀ ਹੈ ਕਿ ਆਪਣੀਆਂ ਵਿਗੜੀਆਂ ਹੋਈਆਂ ਔਲਾਦਾਂ ਨੂੰ ਥੋੜ੍ਹਾ ਜਿਹਾ ਸਮਝਾ ਕੇ ਭੇਜੋ। ਗੁਰਦੁਆਰਾ ਸਾਹਿਬ ਜਾਣ ਵਾਸਤੇ ਕਿਸੇ ਨੂੰ ਮਨਾਹੀ ਨਹੀਂ। ਗੁਰਦੁਆਰਾ ਸਾਹਿਬ ਜਾਣ ਦਾ ਇੱਕ ਢੰਗ ਤਰੀਕਾ ਹੈ, ਕੋਈ ਮਰਜ਼ਾਦਾ ਹੁੰਦੀ ਹੈ। ਜਿਵੇਂ ਤੁਸੀਂ ਬਰਾਤ ਲੈ ਕੇ ਚੱਲੇ ਹੁੰਦੇ ਹੋ ਨਾ ਬਾਜੇ ਗਾਜਿਆਂ ਦੇ ਨਾਲ, ਤੇ ਇਹ ਕਰਤੂਤਾਂ ਨੇ, ਇਹ ਬਰਦਾਸ਼ਤ ਹੋਣ ਵਾਲੀਆਂ ਨਹੀਂ ਤੇ ਨਾ ਹੀ ਕੋਈ ਬਰਦਾਸ਼ਤ ਕਰੇ। ਇੱਕ ਬੜਾ ਕੌੜਾ ਸੱਚ ਹੈ, ਸ਼੍ਰੋਮਣੀ ਕਮੇਟੀ ਕੋਲੇ ਅਰਬਾਂ ਖਰਬਾਂ ਦਾ ਬਜਟ ਹੈ, ਜੋ ਪੰਜ ਸੱਤ ਕਰੋੜ ਰੁਪਈਆ ਲੰਗਰ ਤੇ ਲਾ ਦੂ, ਕੋਈ ਬਹੁਤਾ ਫਰਕ ਨਹੀਂ ਪੈਣਾ। ਤੇ ਤੁਸੀਂ ਪਿੰਡਾਂ ਵਿੱਚੋਂ ਕਰ ਕਰਕੇ ਰਾਸ਼ਨ ਇਕੱਠਾ ਦੇ ਲੰਗਰ ਤੇ ਲੰਗਰ, ਦੇ ਲੰਗਰ ਤੇ ਲੰਗਰ, ਪਤਾ ਨਹੀਂ ਕਿੰਨਾ ਕੁ ਤੇਲ, ਕਿੰਨੇ ਕੁ ਸਿਲੰਡਰ, ਕਿੰਨਾ ਕੁ ਬੇਸਣ, ਕਿੰਨਾ ਕੁ ਘਿਓ ਤੇਲ ਉੱਥੇ ਲੱਗਦਾ ਹੈ। ਤੇ ਪਿੰਡਾਂ ਦੇ ਵਿੱਚ ਬੜੇ ਲੋੜਵੰਦ ਲੋਕ ਬੈਠੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਲੇ ਮਹੱਲੇ ਤੇ ਜਾਣ ਵਾਲੇ ਜਿਹੜੇ ਆਮ ਲੋਕ ਨੇ, ਉਹਨਾਂ ਨੂੰ ਬੇਨਤੀ ਹੈ, ਪਹਿਲੀ ਗੱਲ ਤਾਂ ਜਿਹੜਾ ਇਹ ਹੋਲਾ ਮਹੱਲਾ ਸ਼ਬਦ ਘੁਸਪੈਠ ਕੀਤਾ ਗਿਆ, ਇਹਦਾ ਸਿੱਖ ਧਰਮ ਦੇ ਨਾਲ, ਸਿੱਖ ਕੌਮ ਦੇ ਨਾਲ, ਸਨਾਤਨ ਦੇ ਨਾਲ ਕੋਈ ਮਤਲਬ ਨਹੀਂ। ਹੋਲੀ ਖੇਡੀ ਜਾਂਦੀ ਸੀ ਰੰਗ ਪਾ ਕੇ, ਤੇ ਇਹਨੂੰ ਹੋਲਾ ਮਹੱਲਾ ਬਣਾਤਾ ਸਾਡੇ ਘੜੰਮ ਚੌਧਰੀਆਂ ਨੇ। ਚਲੋ ਕੋਈ ਗੱਲ ਨਹੀਂ, ਹੋਰ ਬਹੁਤ ਘੁਸਪੈਠ ਕੀਤਾ, ਇਹ ਵੀ ਜਰ ਲਵਾਂਗੇ। ਪਰ ਜਿਹੜੀ ਹੁੱਲੜਬਾਜ਼ੀ ਵਿਗੜੇ ਘਰਾਂ ਦੇ ਕਾਕੇ ਵਿਗੜੀਆਂ ਔਲਾਦਾਂ ਕਰਦੀਆਂ ਨੇ, ਉਹਨਾਂ ਪਰਿਵਾਰਾਂ ਨੂੰ ਬੇਨਤੀ ਹੈ ਕਿ ਆਪਣੀਆਂ ਵਿਗੜੀਆਂ ਹੋਈਆਂ ਔਲਾਦਾਂ ਨੂੰ ਥੋੜ੍ਹਾ ਜਿਹਾ ਸਮਝਾ ਕੇ ਭੇਜੋ। ਇੱਕ ਉਨਾਹਠ ਗਿਆਰਾਂ ਟਰੈਕਟਰ ਪਲਟਿਆ, ਹੋਰ ਵੀ ਬੜਾ ਕੁਝ ਹੋਣਾ। ਪਹਿਲੀ ਗੱਲ ਤਾਂ ਜਿਹੜੇ ਟਰੈਕਟਰਾਂ 'ਤੇ ਜਾਂਦੇ ਨੇ ਹੋਲਾ ਮਹੱਲਾ ਦੇਖਣ ਵਾਸਤੇ, ਉਹਨਾਂ ਦੇ ਟਰੈਕਟਰਾਂ 'ਤੇ ਡੀ ਜੇ ਲੱਗੇ ਹੋਏ ਨੇ, ਲੱਚਰ ਗਾਣੇ ਵੱਜਦੇ ਹੁੰਦੇ ਆ, ਇਹ ਸੱਚਾਈ ਹੈ। ਤੁਸੀਂ ਸੜਕ 'ਤੇ ਜਾਂਦੇ ਹੋਰ ਲੋਕਾਂ ਨੂੰ ਵੀ ਡਿਸਟਰਬ ਕਰਦੇ ਹੋ, ਕਿਤਨੇ ਐਕਸੀਡੈਂਟ ਹੁੰਦੇ ਆ। ਅਤੇ ਇਹ ਉਹ ਕਾਕੇ ਨੇ ਜਿਹੜੇ ਅਮੀਰਾਂ ਦੇ ਨੇ ਔਰ ਵਿਗੜੀ ਹੋਈ ਔਲਾਦ ਹੈ, ਜਿਹੜੇ ਜਿਨ੍ਹਾਂ ਦੇ ਵਿੱਚ ਪੰਜਾਹ ਪਰਸੈਂਟ ਨਸ਼ੇੜੀ ਵੀ ਹੁੰਦੇ ਆ। ਇਹ ਉਹਨਾਂ ਪਰਿਵਾਰਾਂ ਨੂੰ ਬੇਨਤੀ ਹੈ, ਪਤਾ ਤੁਹਾਨੂੰ ਹੈਗਾ ਪਰ ਅਸੀਂ ਸਮਝਾਉਂਦੇ ਨਹੀਂ। ਨੱਥ ਪਾ ਲਓ, ਕਿਸੇ ਦਾ ਕੁਝ ਨਹੀਂ ਜਾਣਾ। ਜਿਹੜਾ ਟਰੈਕਟਰ 'ਤੇ ਜਾਊਗਾ ਟਰੈਕਟਰ ਪਲਟੂਗਾ, ਜਿਹਦਾ ਟਰੈਕਟਰ ਹੋਊ ਉਹੀ ਮਰੂਗਾ। ਮੈਂ ਬੇਨਤੀ ਤਾਂ ਕਰਦੀ ਹੈ ਵੀ ਤੁਹਾਡਾ ਤਾਂ ਮਰੂਗਾ, ਕਿਸੇ ਹੋਰ ਨੂੰ ਤਾਂ ਨਾ ਮਾਰੋ ਸੜਕ ਦੇ ਉੱਪਰ, ਕਿਸੇ ਕੰਮ ਕਰਨ ਵਾਲੇ ਬੰਦੇ ਨੂੰ, ਕਿਸੇ ਹੋਰ ਨੂੰ ਤਾਂ ਨਾ ਮਾਰੋ, ਉਹਦਾ ਤਾਂ ਕੋਈ ਕਸੂਰ ਨਹੀਂ। ਇੱਕ ਤਾਂ ਬੇਨਤੀ ਇਹ ਹੈ।
ਗੁਰਦੁਆਰਾ ਸਾਹਿਬ ਜਾਣ ਵਾਸਤੇ ਕਿਸੇ ਨੂੰ ਮਨਾਹੀ ਨਹੀਂ। ਗੁਰਦੁਆਰਾ ਸਾਹਿਬ ਜਾਣ ਦਾ ਇੱਕ ਢੰਗ ਤਰੀਕਾ ਹੈ, ਕੋਈ ਮਰਜ਼ਾਦਾ ਹੁੰਦੀ ਹੈ। ਜਿਵੇਂ ਤੁਸੀਂ ਬਰਾਤ ਲੈ ਕੇ ਚੱਲੇ ਹੁੰਦੇ ਹੋ ਨਾ ਬਾਜੇ ਗਾਜਿਆਂ ਦੇ ਨਾਲ, ਅਤੇ ਇਹ ਕਰਤੂਤਾਂ ਨੇ, ਇਹ ਬਰਦਾਸ਼ਤ ਹੋਣ ਵਾਲੀਆਂ ਨਹੀਂ ਅਤੇ ਨਾ ਹੀ ਕੋਈ ਬਰਦਾਸ਼ਤ ਕਰੇ। ਦੂਜੀ ਗੱਲ, ਜਿਹੜੇ ਲੰਗਰ ਲਾਉਂਦੇ ਨੇ ਥਾਂ ਥਾਂ 'ਤੇ, ਇੱਕ ਬੜਾ ਕੌੜਾ ਸੱਚ ਹੈ, ਸ਼੍ਰੋਮਣੀ ਕਮੇਟੀ ਕੋਲੇ ਅਰਬਾਂ ਖਰਬਾਂ ਦਾ ਬਜਟ ਹੈ। ਜੋ ਪੰਜ ਸੱਤ ਕਰੋੜ ਰੁਪਈਆ ਲੰਗਰ 'ਤੇ ਲਾ ਦਊ, ਕੋਈ ਬਹੁਤਾ ਫਰਕ ਨਹੀਂ ਪੈਣਾ। ਅਤੇ ਤੁਸੀਂ ਪਿੰਡਾਂ ਵਿੱਚੋਂ ਕਰ ਕਰਕੇ ਰਾਸ਼ਨ ਇਕੱਠਾ ਦੇ ਲੰਗਰ 'ਤੇ ਲੰਗਰ, ਦੇ ਲੰਗਰ 'ਤੇ ਲੰਗਰ, ਪਤਾ ਨਹੀਂ ਕਿੰਨਾ ਕੁ ਤੇਲ, ਕਿੰਨੇ ਕੁ ਸਿਲੰਡਰ, ਕਿੰਨਾ ਕੁ ਬੇਸਣ, ਕਿੰਨਾ ਕੁ ਘਿਓ ਤੇਲ ਉੱਥੇ ਲੱਗਦਾ ਹੈ। ਅਤੇ ਪਿੰਡਾਂ ਦੇ ਵਿੱਚ ਬੜੇ ਲੋੜਵੰਦ ਲੋਕ ਬੈਠੇ ਆ। ਬਸ ਕਹਿਣ ਮਾਤਰ ਰਹਿ ਗਿਆ, ਗਰੀਬ ਦਾ ਮੂੰਹ ਗੁਰੂ ਕੀ ਗੋਲਕ, ਇਹ ਸ਼ਬਦ ਬਣ ਕੇ ਰਹਿ ਗਏ। ਅਤੇ ਸਾਨੂੰ ਆਪਣੇ ਪਿੰਡ ਵਿੱਚ ਦੀਂਹਦਾ ਨਹੀਂ ਕੋਈ ਇੱਥੇ ਵੀ ਲੋੜਵੰਦ ਬੈਠਾ, ਅਸੀਂ ਉਹਨੂੰ ਦੇ ਦਈਏ। ਅਤੇ ਬੜ ਬੜ ਕਮਾਦ ਟਿਕਟਾਂ ਪਿੱਛੇ ਘਲਾੜੀਆਂ ਜੋੜੀਆਂ ਹੋਈਆਂ ਨੇ ਅਤੇ ਉਹ ਛਬੀਲਾਂ ਲਾਈ ਜਾਂਦੇ ਆ। ਇਹ ਆਪਣੀ ਹਉਮੈ ਨੂੰ ਪੱਠੇ ਪਾਉਣ ਤੋਂ ਸਿਵਾਏ ਅਤੇ ਕੋਈ ਇਹ ਦਾਨ ਪੁੰਨ ਨਹੀਂ ਹੈਗਾ। ਜਿਹਦੀ ਕੋਈ ਧੌਣ ਵਿੱਚ ਕਿੱਲਾ ਹੋਵੇ ਨਾ ਕਿ ਮੈਂ ਦਾਨ ਪੁੰਨ ਕਰਨ ਚੱਲਿਆ, ਅਤੇ ਉਹ ਕਮੈਂਟ ਵੀ ਕਰ ਸਕਦਾ, ਕੋਈ ਦਾਨ ਪੁੰਨ ਨਹੀਂ। ਇਹ ਬਦਫੈਲੀਆਂ ਅਤੇ ਇਹ ਸਾਡੀ ਹਉਮੈ। ਜਿਹੜਾ ਬੰਦਾ ਘਰੋਂ ਜਾਂਦਾ ਪੰਜਾਹ ਕਿਲੋਮੀਟਰ ਦਾ ਸਫ਼ਰ ਕਰਕੇ ਸੌ ਕਿਲੋਮੀਟਰ ਆਉਣ ਜਾਣ ਦਾ ਬਣਦਾ, ਉਹ ਘਰੋਂ ਰੋਟੀ ਖਾ ਕੇ ਆਵੇ, ਘਰੇ ਆ ਕੇ ਰੋਟੀ ਖਾ ਸਕਦਾ, ਕੋਈ ਵੱਡੀ ਗੱਲ ਨਹੀਂ। ਪਹਿਲੀ ਗੱਲ, ਸਾਡਾ ਮੇਨ ਮਕਸਦ ਕੀ ਹੈ? ਨਮਸਕਾਰ ਕਰਨਾ ਗੁਰੂ ਸਾਹਿਬ ਨੂੰ। ਲੰਗਰਾਂ ਦੇ ਨਾਲ ਕੀ ਸੰਬੰਧ ਹੈ? ਲੰਗਰ ਤਾਂ ਉੱਥੇ ਦੋ ਦੋ ਕਿੱਲਿਆਂ ਦੀ ਵਿੱਥੀ 'ਤੇ ਲੱਗੇ ਹੋਏ ਨੇ, ਹਜ਼ਾਰਾਂ ਲੰਗਰ ਲੱਗੇ ਨੇ, ਕੋਈ ਪਕੌੜਿਆਂ ਦਾ, ਕੋਈ ਜਲੇਬੀਆਂ ਦਾ, ਅਤੇ ਫਿਰ ਧੱਕੇ ਨਾਲ ਘੇਰ ਘੇਰ ਕੇ ਰੋਕਦੇ ਨੇ। ਸਾਡਾ ਬਦਾਮਾਂ ਵਾਲੀ ਖੀਰ ਹੈ ਜੀ, ਸਾਡੇ ਜਲੇਬੀਆਂ ਜੀ, ਸਾਡੇ ਰਸਗੁੱਲੇ ਆ ਜੀ, ਸਾਡੇ ਪਰੌਂਠੇ ਆ ਜੀ, ਸਾਡੇ ਪਨੀਰ ਵਾਲੇ ਪਕੌੜੇ ਆ ਜੀ। ਇਹ ਕੀ ਇਹ ਲੰਗਰ ਥੋੜ੍ਹੀ ਹੈ? ਅਤੇ ਇਹ ਇਹ ਸੱਚਾਈ ਹੈ ਜਿਹੜੀ ਮੈਂ ਦੱਸੀ ਹੈ। ਤੁਹਾਡੇ ਪਿੰਡ ਵਿੱਚ ਵੀ ਕੋਈ ਲੋੜਵੰਦ ਹੋਣਾ। ਅਤੇ ਜਿਹੜੀ ਪਹਿਲਾਂ ਗੱਲ ਕਹੀ ਸੀ ਨਾ, ਜਿਹੜੇ ਟਰੈਕਟਰਾਂ 'ਤੇ ਜਾ ਕੇ ਡੀ ਜੇ ਲਾ ਕੇ ਗੰਦ ਪਾਉਂਦੇ ਨੇ, ਤੇ ਇਹ ਸਿੱਖੀ ਦੇ ਹਮਾਇਤੀ ਜਾਂ ਸਿੱਖੀ ਦੇ ਮੈਂਬਰ ਨਹੀਂ ਹੋ ਸਕਦੇ, ਇਹ ਵਿਰੋਧੀ ਨੇ ਸਾਰੇ। ਜਿਹੜੇ ਖੱਚ ਪਾਉਣ ਵਾਸਤੇ ਜਾਂਦੇ ਨੇ, ਰੌਲਾ ਰੱਟਾ ਕਰਨ ਵਾਸਤੇ ਜਾਂਦੇ ਨੇ, ਉਹਨਾਂ ਦਾ ਕੀ ਮਤਲਬ ਗੁਰੂ ਘਰ ਦੇ ਨਾਲ? ਤੇ ਜਿਹੜੀ ਮੈਂ ਗੱਲ ਕਹੀ ਹੈ ਨਾ, ਇਹ ਬੜੀ ਚੁਭਣੀ ਹੈ। ਲੈ ਇਹ ਗਿਆਨੀ ਹੈ, ਇਹਦਾ ਅੰਮ੍ਰਿਤ ਛਕਿਆ ਹੋਇਆ, ਲੈ ਇਹ ਲੰਗਰ ਤੋਂ ਹੀ ਮਨਾਹੀ ਕਰੀ ਜਾਂਦਾ। ਬੜਾ ਕੁਛ ਕਹਿਣਾ। ਸਾਡਾ ਕੰਮ ਹੈ ਕਹਿਣਾ, ਤੁਹਾਡਾ ਕੰਮ ਹੈ ਜੇ ਨਹੀਂ ਹਾਜ਼ਮ ਆਉਂਦਾ ਤਾਂ ਗਾਲ ਕੱਢੋ, ਪਤਾ ਤਾਂ ਲੱਗੇ ਵੀ ਇਹ ਸਿੱਖ ਕੌਮ ਦੇ ਵਿੱਚ ਰਹਿਣ ਵਾਲੇ ਗਾਲਾਂ ਕੱਢਦੇ ਆ, ਪਤਾ ਤਾਂ ਲੱਗੇ ਵੀ ਸੱਚ ਸੁਣਨਾ ਨਹੀਂ ਚਾਹੁੰਦੇ, ਪਤਾ ਲੱਗੇ ਹੋਰਾਂ ਨੂੰ ਵੀ ਸਿਧਾਂਤ ਕੀ ਹੈ ਤੇ ਖੜ੍ਹੇ ਕਿੱਥੇ ਨੇ, ਪਤਾ ਤਾਂ ਲੱਗੇ। ਜਿਹੜੀ ਮੈਂ ਪਹਿਲਾਂ ਗੱਲ ਕਹੀ ਸੀ, ਥੋੜ੍ਹਾ ਜਿਹਾ ਧਿਆਨ ਦਿਓ। ਸ਼੍ਰੋਮਣੀ ਕਮੇਟੀ ਕੋਲੇ ਅਰਬਾਂ ਖਰਬਾਂ ਦਾ ਬਜਟ ਹੈ, ਪੰਜ ਸੱਤ ਕਰੋੜ ਰੁਪਈਆ ਜੇ ਲਾ ਦੇਣਗੇ ਵੀ ਬਹੁਤਾ ਫਰਕ ਨਹੀਂ ਪੈਂਦਾ। ਉਹਨਾਂ ਦੀਆਂ ਗੋਲਕਾਂ ਨਾ ਭਰੋ। ਆਹ ਜਿਹੜੇ ਬਾਦਲਾਂ ਨੇ ਨਨਕਾਣਾ ਬਣਾ ਕੇ ਕਬਜ਼ਾ ਕੀਤਾ ਹੋਇਆ ਨਾ, ਇਹ ਤੁਹਾਡੀ ਮਾਇਆ ਦੀ ਖਾਤਰ ਕੀਤਾ ਹੋਇਆ, ਤੁਹਾਡੇ ਪੈਸਿਆਂ ਦੀ ਖਾਤਰ ਕੀਤਾ ਹੋਇਆ। ਸੱਚਾਈ ਹੈ। ਆਹ ਜਿਹੜੀਆਂ ਐਸ ਜੀ ਪੀ ਸੀ ਦੀਆਂ ਚੋਣਾਂ ਹੁੰਦੀਆਂ ਨੇ, ਮਾਰ ਧਾੜ ਹੁੰਦੀ ਹੈ, ਲੜੋ ਲੜਾਈ ਹੁੰਦੀ ਹੈ, ਸਿਰ ਪਾੜਦੇ ਨੇ, ਕਿਰਪਾਨਾਂ ਚੱਲਦੀਆਂ ਨੇ, ਪੱਗਾਂ ਲਹਿੰਦੀਆਂ ਨੇ, ਇਹ ਤੁਹਾਡੀਆਂ ਗੋਲਕਾਂ ਭਰੀਆਂ ਹੁੰਦੀਆਂ ਨੇ, ਉਹਨਾਂ ਗੋਲਕਾਂ ਪਿੱਛੇ ਲੜਦੇ ਨੇ ਬੰਦੇ। ਸਮਝੋ, ਹਲੇ ਵੀ ਕੁਛ ਨਹੀਂ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।